Babbu Maan का करेंगे मुंह काला, क्योंकि हमारे त्योहार को, हमारी दिवाली को और हमारी आस्था पर ठेस पहुंचाई है।
ਅੱਜ ਦੀ ਡੇਟ ਦੇ ਵਿੱਚ ਕੋਈ ਨਾਮ ਤੱਕ ਨਹੀਂ ਲੈਂਦਾ, ਉਸ ਕਲਾਕਾਰ ਵੱਲੋਂ ਇੰਨੀ ਘਿਨੌਣੀ ਹਰਕਤ, ਕੀ ਮਤਲਬ ਹੈ?
ਬੱਬੂ ਮਾਨ ਦਾ ਨਵਾਂ ਗਾਣਾ ਬਲੈਕ ਦੀਵਾਲੀ ਇਸ ਸਮੇਂ ਕਾਫੀ ਟਰੋਲ ਕੀਤਾ ਜਾ ਰਿਹਾ ਉਹਨਾਂ ਨੂੰ, ਕਿਉਂਕਿ ਕਈ ਹਿੰਦੂ ਸਮਾਜ ਦੇ ਨਾਲ ਜੁੜੇ ਹੋਏ ਲੋਕਾਂ ਦੇ ਵੱਲੋਂ ਲਾਈਵ ਆ ਆ ਕੇ ਨਾ ਸਿਰਫ ਗਾਲਾਂ ਕੱਢੀਆਂ ਜਾ ਰਹੀਆਂ ਨੇ ਬੱਬੂ ਮਾਨ ਦਾ ਨਾਮ ਲੈ ਕੇ, ਸਗੋਂ ਉਸ ਦੇ ਗਾਣੇ ਦੇ ਪੋਸਟਰ ਦੇ ਉੱਪਰ ਵੀ ਕਾਂਟੇ ਮਾਰ ਕੇ ਦਿਖਾਇਆ ਜਾ ਰਿਹਾ ਹੈ ਕਿ ਇਹ ਗਾਣਾ ਕਿੰਨਾ ਜ਼ਿਆਦਾ ਸਾਡੇ ਧਰਮ ਅਤੇ ਸਾਡੇ ਵਿਚਾਰਾਂ ਨੂੰ ਠੇਸ ਪਹੁੰਚਾਉਣ ਵਾਲਾ ਹੈ। ਜਿਸ ਦੇ ਚਲਦੇ ਹੋਏ ਅਮਿਤ ਅਰੋੜਾ ਦੇ ਵੱਲੋਂ ਵੀ ਲਾਈਵ ਹੋ ਕੇ ਕਿਹਾ ਗਿਆ ਕਿ ਪੰਜਾਬੀਆਂ ਨੂੰ ਵੀ ਬੱਬੂ ਮਾਨ ਦਾ ਬਾਈਕਾਟ ਕਰਨਾ ਚਾਹੀਦਾ ਹੈ, ਇਸ ਗਾਣੇ ਦਾ ਬਾਈਕਾਟ ਕਰਨਾ ਚਾਹੀਦਾ ਹੈ ਅਤੇ ਨਾਲ ਹੀ ਉਸ ਦੇ ਸਾਰੇ ਸ਼ੋਜ਼ ਵੀ ਬਾਈਕਾਟ ਹੋਣੇ ਚਾਹੀਦੇ ਨੇ, ਬੰਦ ਹੋਣੇ ਚਾਹੀਦੇ ਨੇ। ਇਸ ਤੋਂ ਇਲਾਵਾ ਕਈ ਹਿੰਦੂ ਵੀਰ ਲਾਈਵ ਆ ਕੇ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਬੱਬੂ ਮਾਨ ਨੂੰ ਅਤੇ ਸਿੱਖਾਂ ਨੂੰ ਹੀ ਕਈ ਤਰ੍ਹਾਂ ਦੇ ਸਵਾਲ ਕਰ ਰਹੇ ਨੇ ਕਿ ਇਹ ਸਾਡਾ ਤਿਉਹਾਰ ਹੈ, ਜੇਕਰ ਤੁਹਾਨੂੰ ਆਪਣੇ ਤਿਉਹਾਰ ਦੇ ਵਿੱਚ ਕਿਸੇ ਤਿਉਹਾਰ ਨੂੰ ਕਾਲਾ ਮਨਾਉਣ ਦਾ ਸ਼ੌਂਕ ਹੈ ਤਾਂ ਉਹ ਮਨਾਓ, ਪਰ ਸਾਡੇ ਤਿਉਹਾਰਾਂ ਨੂੰ ਤੁਸੀਂ ਇਸ ਤਰ੍ਹਾਂ ਕਾਲਾ ਤਿਉਹਾਰ, ਕਾਲੀ ਦੀਵਾਲੀ ਮਨਾਉਣ ਦੇ ਲਈ ਨਹੀਂ ਆਖ ਸਕਦੇ। ਹੁਣ ਇਸ ਗਾਣੇ ਨੂੰ ਲੈ ਕੇ ਧਰਮਾਂ ਦੀ ਲੜਾਈ ਸ਼ੁਰੂ ਹੋ ਚੁੱਕੀ ਹੈ, ਜਿਸ ਤੋਂ ਬਾਅਦ ਹੋਰ ਕੀ ਕੁਝ ਕਿਹਾ ਗਿਆ ਹੈ, ਕਿਹੜੇ ਵਿਚਾਰ ਉਹ ਆਪਣੇ ਰੱਖ ਰਹੇ ਨੇ, ਕਿਸ ਤਰਕ ਦੇ ਉੱਪਰ ਬੱਬੂ ਮਾਨ ਨੂੰ ਗਲਤ ਕਿਹਾ ਜਾ ਰਿਹਾ, ਇਸ ਗਾਣੇ ਨੂੰ ਲੈ ਕੇ ਕਿਉਂ ਇੰਨਾ ਜ਼ਿਆਦਾ ਵਿਵਾਦ ਖੜਾ ਹੋਇਆ।